ਇੱਕ ਪਾਸੇ ਦੇਸ਼ ਕਰੋਨਾ ਵਾਇਰਸ ਮਹਾਮਾਰੀ ਦੇ ਨਾਲ ਜੂਝ ਰਿਹਾ ਹੈ, 43 ਦਿਨਾਂ ਤੋਂ ਲੋਕ ਆਪਣੇ ਘਰਾਂ ਦੇ ਅੰਦਰ ਬੰਦ ਨੇ ਅਤੇ ਕਾਰੋਬਾਰ ਹੋਏ ਠੱਪ। ਸਰਕਾਰਾਂ ਵੱਲੋਂ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਵਿੱਚ ਵਾਧਾ ਕਰਕੇ ਆਮ ਜਨਤਾ ਦੀ ਜੇਬ ਤੇ ਵੱਡਾ ਡਾਕਾ ਪਾਇਆ ਹੈ। ਲੋਕਾਂ ਨੇ ਸਰਕਾਰ ਦੇ ਪ੍ਰਤੀ ਰੋਸ ਜ਼ਾਹਰ ਕਰਦਿਆਂ ਕਿ ਸਰਕਾਰ ਵੱਲੋਂ ਇਹ ਗਲਤ ਫੈਸਲਾ ਲਿਆ ਗਿਆ ਹੈ, ਇਸ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਜਨਤਾ ਨੇ ਕਿਹਾ ਕਿ ਜਨਤਾ ਪਹਿਲੇ ਹੀ ਬਹੁਤ ਜ਼ਿਆਦਾ ਦੁਖੀ ਨਜ਼ਰ ਆ ਰਹੀ ਹੈ, ਲੋਕ ਘਰਾਂ ਵਿੱਚ ਭੁੱਖੇ ਮਰ ਰਹੇ ਹਨ। ਦੂਸਰੇ ਪਾਸੇ ਸਰਕਾਰਾਂ ਵੱਲੋਂ ਇਹ ਵੱਡਾ ਬੋਝ ਜਨਤਾ ਤੇ ਪਾਇਆ ਗਿਆ ਹੈ।
ਇਹ ਜਿਹੜਾ ਉਹਦਾ ਰੇਟ ਵਧਾਏ ਗਏ ਨੇ, ਬਹੁਤ ਨਜਾਇਜ਼ ਵਧਾਏ ਗਏ ਨੇ। ਇੱਕ ਤਾਂ ਲਾਕਡਾਊਨ ਹੈ ਜੀ, ਇਹਦਾ ਲੋਕ ਤੋਂ ਬਹੁਤ ਪਰੇਸ਼ਾਨ ਨੇ। ਇਹ ਸਰਕਾਰ ਨੂੰ ਚਾਹੀਦਾ ਕਿ ਬਹੁਤ ਘੱਟ ਰੇਟ ਕਰਨੇ ਚਾਹੀਦੇ ਨੇ।
ਇੱਕੋ ਵਕਤ 2-2 ਰੁਪਏ ਰੇਟ ਵਧਾਉਣਾ ਕੋਈ ਚੰਗੀ ਗੱਲ ਤਾਂ ਹੈ ਨਹੀਂ। ਲਾਕਡਾਊਨ ਦੇ ਵਿੱਚ ਪਬਲਿਕ ਤਾਂ ਸਾਰੀ ਵਿਹਲੀ ਹੈ, ਘਰਾਂ 'ਚ ਲੋਕ ਬਾਉਂਡ ਨੇ, ਫਿਰ ਵੀ ਤੇਲ ਵਧਾਉਣ ਦਾ ਕੋਈ ਵਧੀਆ ਆਈਡੀਆ ਨਹੀਂ ਹੈਗਾ ਸਰਕਾਰ ਦਾ। ਜਿਸ ਹਿਸਾਬ ਨਾਲ ਕੱਚੇ ਤੇਲ ਦੀਆਂ ਕੀਮਤਾਂ ਬਹੁਤ ਡਾਊਨ ਨੇ, ਉਸ ਹਿਸਾਬ ਨਾਲ ਤਾਂ ਰੇਟ ਬਹੁਤ ਨਜਾਇਜ਼ ਹੈ ਜੀ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਕੱਚੇ ਤੇਲ ਦੀਆਂ ਕੀਮਤਾਂ 35 ਕੁ ਰੁਪਏ ਲੀਟਰ ਨੇ ਜੀ। ਤੁਸੀਂ ਇਹ ਦੇਖੋ, 63 ਰੁਪਏ ਕੁਛ ਪੈਸੇ ਕਰਤਾ, 48 ਪੈਸੇ ਰਾਤ 'ਚ ਰੇਟ ਵਧਾਤਾ, ਪੈਟਰੋਲ ਦਾ ਵੀ, ਡੀਜ਼ਲ ਦਾ ਵੀ। ਹਾਲਾਂਕਿ ਇੰਨੀ ਖਪਤ ਹੈ ਨਹੀਂ ਗੀ, ਫਿਰ ਵੀ ਰੇਟ ਵਧਾਤਾ।
ਜੀ। ਤੇ ਮੁਲਾਜ਼ਮ ਤਬਕਾ ਤਾਂ ਹਰ ਪਾਸੋਂ ਹੀ ਉਹਨਾਂ ਦੇ ਵਿੱਚ ਆਇਆ ਹੋਇਆ। ਮੁਲਾਜ਼ਮ ਕੁਛ ਨਹੀਂ ਕਹਿ ਸਕਦਾ ਇਹਦੇ ਬਾਰੇ।
ਕੁਛ ਨਹੀਂ ਕਹਿ ਸਕਦਾ।
ਹਾਂ, ਜ਼ਰੂਰੀ ਹੈ ਵੀ ਜੇ ਅਸੀਂ ਹੁਣ ਪਿੰਡਾਂ ਵਾਲਿਆਂ ਨਾਲ ਲਾਪਦੇ ਹਾਂ, ਜਿਵੇਂ ਡੀਜ਼ਲ ਹੈ, ਪੈਟਰੋਲ ਹੈ, ਉਹਦੇ ਕੀਮਤਾਂ ਤਾਂ ਜਿਹੜੀਆਂ ਹੁਣ ਚੱਲ ਰਹੀਆਂ ਸੀ ਬਹੁਤ ਠੀਕ ਸੀ, ਇਹ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਹਾਈਐਸਟ।
ਵੈਸੇ ਵਧਣੇ ਨਹੀਂ ਚਾਹੀਦੀਆਂ ਤੀਆਂ।
ਨਾ ਜੀ ਨਾ, ਵਧਣੇ ਨਹੀਂ ਚਾਹੀਦੇ।
ਬੋਝ ਆ ਆਮ ਜਨਤਾ ਤੇ।
ਸਾਰੀ ਜਨਤਾ ਤੇ ਬੋਝ ਹੈ ਜੀ, ਸਾਰੀ ਜਨਤਾ ਤੇ ਬੋਝ।
ਨੇ, ਪਰ ਇਸ ਟਾਈਮ 'ਚ ਇਹੋ ਜਿਹੀਆਂ ਜਿਹੜੀਆਂ ਪਾਲਿਸੀਆਂ ਸਰਕਾਰ ਨੂੰ ਅਜੇ ਲਾਗੂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਮੁਲਾਜ਼ਮ ਵਰਗ, ਵਪਾਰੀ, ਹਰੇਕ ਵਰਗ ਇਸ ਟਾਈਮ ਦੁਖੀ ਹੈ। ਕੁਦਰਤ ਦੀ ਜਿਹੜੀ ਪ੍ਰਕੋਪੀ ਹੈ, ਇਹਦੇ ਤੋਂ ਹਰੇਕ ਇਨਸਾਨ ਬਹੁਤ ਪਰੇਸ਼ਾਨ ਹੈ। ਇਸ ਲਈ ਠੀਕ ਹੈ, ਸਰਕਾਰ ਦੀਆਂ ਆਪਣੀਆਂ ਮਜਬੂਰੀਆਂ ਨੇ, ਪਰ ਜੇ ਉਹਨਾਂ ਨੇ ਕੁਝ ਕਰਨਾ ਚਾਹੀਦਾ, ਕੁਝ ਸਮਾਂ ਵੇਟ ਕਰਨਾ ਚਾਹੀਦਾ ਸੀਗਾ ਜੀ।
ਗੱਡੀਆਂ ਦੇ ਕਰਦੇ ਆ।
ਗੱਡੀਆਂ, ਡੀਜ਼ਲ ਤੇ ਪੈਟਰੋਲ ਦੇ ਰੇਟ ਵੱਧ ਗਏ ਰਾਤ ਦੇ 2-2 ਰੁਪਏ, ਕੀ ਕਹਿਣਾ ਚਾਹੁੰਦੇ?
ਸਾਡਾ ਰਹਿ ਕੱਖ ਨਹੀਂ ਹੈਗਾ। ਗੱਡੀਆਂ ਖੜੀਆਂ ਨੇ ਘਰੇ। ਐ ਕੋਈ ਪਾਲਸ ਵਾਲੀ ਗੱਡੀ, ਨੱਕੂ ਵਾਲੀ ਗੱਡੀ ਚੱਲ ਰਹੀ, ਦੂਜੀ ਸਾਰੀ ਤਮਾਮ ਖੜੀਆਂ ਨੇ। ਉਹਨਾਂ ਦਾ ਕਿਸ਼ਤਾਂ ਵੀ ਟੁੱਟ ਰਹੀਆਂ ਨੇ। ਬੁਰਾ ਹਾਲ ਹੋ ਰਿਹਾ ਜੀ।
ਇਹ ਰੇਟ ਵਧਣੇ ਚਾਹੀਦੇ, ਘਟਣੇ ਚਾਹੀਦੇ?
ਤੇ ਘਟਣੇ ਚਾਹੀਦੇ ਨੇ। ਜੇ ਘਟਣ ਦੇ ਤੇ ਤਾਂ ਹੀ ਕੁਝ ਗੱਡੀ ਵਾਲੇ ਦੇ ਪੱਲੇ ਪਊ, ਨਹੀਂ ਤੇ ਬਰਬਾਦ ਹੀ ਹੈ ਗੱਡੀ ਵਾਲਾ ਦੇ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.